ਤੇ ਬਿਲਕੁਲ ਜੀ, ਅੱਜ ਪਹਿਲਾਂ ਤੇ ਨਵੀਂ ਐਸੋਸੀਏਸ਼ਨ ਜਿਹੜੀ ਬਣੀ ਹੈ, ਸਾਡੇ ਬੇਦੀ ਜੀ ਪ੍ਰਧਾਨ ਬਣੇ ਨੇ, ਮੈਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਮੈਨੂੰ ਆਸ ਹੈ ਕਿ ਜਿਹੜੀਆਂ ਅਹ, ਰਹਿੰਦੀਆਂ ਹੋਈਆਂ ਕਮੀਆਂ ਨੇ, ਉਹ ਆਪਣੀ ਮਿਹਨਤ ਸਦਕਾ ਇਹਨਾਂ ਕਮੀਆਂ ਨੂੰ ਜਿਹੜਾ ਸਟੈਪ ਬਾय ਸਟੈਪ ਪੂਰੀਆਂ ਕਰਨਗੇ, ਤਾਂ ਜੋ ਕਿ ਅਹ, ਜਿਹੜੀ ਆਪਣੇ ਇਸ ਏਰੀਏ ਦੀ ਜਿਹੜੀ ਨੁਹਾਰ ਬਦਲ ਸਕੇ। ਸਾਡੇ ਬੇਦੀ ਸਾਹਿਬ ਸਾਡੇ ਵੱਡੇ ਭਰਾ ਵੀ ਨੇ ਔਰ ਮਿਹਨਤੀ ਵੀ ਨੇ, ਕਿਉਂਕਿ ਸਾਰੇ ਅਰਬਨ ਸਟੇਟ ਦਾ ਫੈਸਲਾ ਮੇਰਾ ਫੈਸਲਾ ਨਹੀਂ। ਜੋ ਮੈਨੂੰ ਇਹਨਾਂ ਨੇ, ਕਿਉਂਕਿ ਉਹ ਕਹਿੰਦੇ ਨਾ ਜਨਤਾ ਜਨਾਰਦਨ, ਠੀਕ ਹੈ, ਲੋਕਾਂ ਦਾ ਫਤਵਾ, ਸੰਗਤ ਦਾ ਫਤਵਾ ਉਹ ਮਨਜ਼ੂਰ ਹੈ। ਉਹਨਾਂ ਨੇ ਕਿਹਾ ਜੀ ਬੇਦੀ ਸਾਹਿਬ ਨੂੰ ਅੱਗੇ ਕਰੋ, ਮਿਹਨਤੀ ਵੀ ਨੇ ਔਰ ਸਾਡੀ ਜੇ ਕੋਈ ਕਾਇਆ ਪਲਟ ਕਰ ਸਕਦੇ ਹੋ। ਦੇਖੋ, ਇੱਥੇ ਸਮੱਸਿਆ ਸਮੱਸਿਆ ਜਿਹੜੀ ਇੱਕ ਅਹ, ਇੱਥੋਂ ਦੇ ਏਰੀਏ ਦੇ ਲੋਕਾਂ ਨੇ ਗੱਲ ਇੱਕ ਬੜੀ ਅਹ, ਵਧੀਆ ਬਜ਼ੁਰਗਾਂ ਨੇ ਕੀਤੀ ਕਿ ਤੇ ਜੇ ਕੋਈ ਗੇਟ ਬਾਹਰ ਮਾੜਾ ਜਿਹਾ ਕੱਢ ਲਵੇ ਜਾਂ ਕੋਈ ਲੈਂਟਰ ਉੱਚਾ ਨੀਵਾਂ ਪਾਉਣ ਲੱਗ ਜਾਵੇ ਤੇ ਮਿੰਟ ਚ ਉਹਦੀ ਨੋਟਿਸ ਆ ਜਾਂਦਾ। ਪਰ ਦੁੱਖ ਦੀ ਗੱਲ ਇਹ ਹੈ ਵੀ ਕਹਿੰਦੇ ਜੇ ਇੱਥੇ ਕਿਤੇ ਕੰਮ ਦੀ ਗੱਲ ਕਹਿ ਦਈਏ ਤੇ ਉਹ ਭਾਵੇਂ ਸਾਡੀਆਂ ਅਹ, ਜੁੱਤੀਆਂ ਘਸ ਜਾਣ ਤੇ ਅਫਸਰ ਸੁਣਵਾਈ ਨਹੀਂ ਸੀ ਕਰਦੇ, ਕਿਉਂਕਿ ਇੱਥੇ ਆਗੂ ਸਾਹਿਬਾਨ ਜਿਹੜਾ ਉਹ ਸਾਡੀ ਪਾਰਟੀ ਦੇ ਨਹੀਂ ਸੀ। ਪਰ ਹੁਣ ਆਪਾਂ ਬੇਦੀ ਸਾਹਿਬ ਨੂੰ ਜ਼ਿੰਮੇਵਾਰੀ ਦਿੱਤੀ ਹੈ, ਇਹਨਾਂ ਨੂੰ ਕਿਹਾ ਵੀ ਤਗੜੇ ਹੋ ਕੇ ਇਹ ਜਿਹੜਾ ਕੰਮ ਹੈ, ਜਿੱਥੇ ਕਿਤੇ ਕਮੀ ਆਉਂਦੀ ਹੈ ਸਾਨੂੰ ਦੱਸੋ, ਆਪਾਂ ਉਹਦਾ ਹੱਲ ਕਰੀਏ। ਲੋਕਾਂ ਨੂੰ ਪਤਾ, ਲੋਕ ਸਿਆਣੇ ਨੇ, ਉਹਨਾਂ ਨੂੰ ਪਤਾ ਸਰਕਾਰ ਆਪ ਦੀ ਹੈ ਤੇ ਆਪ ਦੇ ਜਿਹੜਾ ਕਾਉਂਸਲਰ ਹੋਣਾ ਚਾਹੀਦਾ ਹੈ, ਕਿਉਂਕਿ ਹਰ ਵਾਰ ਤੁਸੀਂ ਦੇਖਿਆ ਹੋਊਗਾ ਆਪੋਜੀਸ਼ਨ ਵਾਲੇ ਭਾਵੇਂ ਚਾਹੇ ਕਾਉਂਸਲਰ ਦੀ ਗੱਲ ਕਰੀਏ, ਉਹ ਨਿੰਦਦੇ ਹੀ ਆ। ਉਹਨਾਂ ਨੂੰ ਕੋਈ ਕੰਮ ਕਹਿ ਲਓ, ਉਹਨਾਂ ਨੇ ਕਹਿਣਾ ਯਾਰ ਸਾਡੀ ਸਰਕਾਰ ਹੈ। ਫਿਰ ਜੇ ਤੁਹਾਡੀ ਸਰਕਾਰ ਨਹੀਂ, ਤੁਸੀਂ ਸਾਈਡ ਤੇ ਹੋ, ਸਾਡੇ ਕਾਉਂਸਲਰ ਬਣ ਲੈਣ ਦਿਓ, ਫਿਰ ਅਸੀਂ ਆਪੇ ਕੰਮ ਕਰ ਲਈਏ। ਅਖੀਰ ਜੇ ਕੋਈ ਪੰਜਾਹ ਵਾਰਡਾਂ ਦੇ ਵਿੱਚੋਂ ਜਿੱਤ ਕੇ ਦੋਵਾਂ ਚੋਹਾਂ ਨੇ ਵੀ ਫਿਰ ਇਹੋ ਗੱਲ ਕਰਨੀ ਆ ਇਹ ਸਾਡੀ ਸਰਕਾਰ ਨਹੀਂ ਹੈਗੀ ਜੀ, ਤਾਂ ਨਹੀਂ ਕੰਮ ਹੋ ਸਕੇ, ਫਿਰ ਸਾਈਡ ਤੇ ਹੋ ਜਾਓ, ਸਾਡੇ ਕਾਉਂਸਲਰ ਬਣ ਲੈਣ ਦਿਓ, ਠੀਕ ਹੈ, ਆਪਾਂ ਆਪੇ ਆਪਣੇ ਮੇਅਰ ਤੋਂ ਕੰਮ ਕਰਾ ਲਾਂਗੇ ਸਾਰਾ, ਆਪੇ ਆਪਣੇ ਅਹ, ਲੋਕਾਂ ਤੋਂ ਉਹਨਾਂ ਦੀ ਸਲਾਹ ਨਾਲ ਕੰਮ ਕਰ ਲਾਂਗੇ। ਕਿਉਂਕਿ ਮੈਂ ਦੇਖ ਰਿਹਾ ਸੀ ਇੱਕ ਕਿਸੇ ਕਾਉਂਸਲਰ ਨੇ ਸਿਲਮਾ ਰੋਡ ਤੇ ਇੱਕ ਫੋਟੋ ਪਾਈ ਸੀ। ਮੈਂ ਦੱਸਣਾ ਚਾਹੁੰਦਾ, ਉਹ ਹੈ ਵੀ ਕਾਂਗਰਸ ਦਾ, ਵੀ ਭਲਿਆ ਮਾਨਸਾ, ਕਾਂਗਰਸ ਦਾ ਹੀ ਤੂੰ ਕਾਉਂਸਲਰ ਹੈ, ਮੇਅਰ ਵੀ ਤੇਰਾ ਹੈ। ਪੋਸਟ ਪਾਉਣ ਤੋਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਤੇ ਮਾਰ ਲਈ ਵੀ ਆਪਾਂ ਕਹਿਣ ਕਿਹਨੂੰ ਪਿਆ। ਸੋ ਕਹਿਣ ਦਾ ਭਾਵ ਨਹੀਂ ਕੰਮ ਹੁੰਦਾ, ਸਾਈਡ ਤੇ ਹੋ ਮੇਰਾ ਵੀ। ਬਾਅਦ ਵਿੱਚ ਵੀ ਤੇ ਤੁਸੀਂ ਵਿਰੋਧ ਹੀ ਕਰਨਾ, ਸਾਈਡ ਤੇ ਹੋ, ਸਾਡੇ ਕਾਉਂਸਲਰ ਬਣ ਲੈਣ ਦਿਓ, ਆਪਾਂ ਆਪੇ ਕੰਮ ਕਰਾਈਏ। ਆਪਣਾ ਮੇਅਰ ਬਣ ਗਿਆ, ਸਾਨੂੰ ਬਾਰ-ਬਾਰ ਮਤਿਆਂ ਨੂੰ ਚੰਡੀਗੜ੍ਹ ਨਾ ਭੱਜਣਾ ਪਵੇ ਤੇ ਇੱਥੇ ਆਪੇ ਕਰ ਲਾਂਗੇ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਾਫੀ ਲੰਬੇ ਸਮੇਂ ਤੋਂ ਅਰਬਨ ਸਟੇਟ ਬਟਾਲਾ ਵਾਸੀਆਂ ਦੀ ਡਿਮਾਂਡ ਸੀ ਕਿ ਜਿਹੜੀ ਪੁਰਾਣੀ ਐਸੋਸੀਏਸ਼ਨ ਆ, ਉਹ ਡਿਫੰਕਟ ਹੋ ਗਈ ਹੈ, ਕੰਮ ਨਹੀਂ ਕਰ ਰਹੀ, ਲੋਕਾਂ ਦੇ ਸਗੋਂ ਕੰਮਾਂ 'ਚ ਅੜਚਨ ਪਾ ਰਹੀ ਆ। ਸੋ ਅੱਜ ਅਸੀਂ ਸਾਰੇ ਕਲੋਨੀ ਵਾਸੀਆਂ ਨੇ ਮਿਲ ਕੇ ਰਣਦੀਪ ਬੇਦੀ ਜੀ ਨੂੰ ਨਵਾਂ ਐਸੋਸੀਏਸ਼ਨ ਦਾ ਪ੍ਰਧਾਨ ਥਾਪਿਆ ਤੇ ਬਹੁਤ ਉਮੀਦ ਕਰਦੇ ਹਾਂ ਕਿ ਬੇਦੀ ਸਾਹਿਬ ਬਹੁਤ ਵਧੀਆ ਕੰਮ ਕਰਨਗੇ, ਆਪਣੀ ਨਵੀਂ ਟੀਮ ਬਣਾਉਣਗੇ ਤੇ ਜੋ ਵੀ ਸਾਡੀ ਕਲੋਨੀ ਦੇ ਮੁੱਦੇ ਨੇ, ਚਾਹੇ ਉਹ ਕਮਿਊਨਿਟੀ ਸੈਂਟਰ ਦਾ ਹੋਵੇ, ਚਾਹੇ ਉਹ ਸਫਾਈ ਦਾ ਹੋਵੇ, ਚਾਹੇ ਪਾਰਕਾਂ ਦੀ ਮੇਨਟੇਨੈਂਸ ਦਾ ਹੋਵੇ, ਉਹਨੂੰ ਹੁਣ ਬਹੁਤ ਵਧੀਆ ਤਰੀਕੇ ਨਾਲ ਉਹ ਹੱਲ ਕਰਾਉਣਗੇ, ਉਹਨਾਂ ਦੀ ਦੇਖਭਾਲ ਕਰਨਗੇ। ਇਹਨਾਂ ਨੂੰ ਮੇਰੇ ਵੱਲੋਂ ਬਹੁਤ ਜ਼ਿਆਦਾ ਸ਼ੁਭਕਾਮਨਾਵਾਂ।
ਸਭ ਤੋਂ ਪਹਿਲਾਂ ਤਾਂ ਮੈਂ ਅਰਬਨ ਸਟੇਟ ਪਰਿਵਾਰ ਦਾ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ, ਤੇ ਮੈਂ ਪ੍ਰੋਪਰ ਯਕੀਨ ਦਿਵਾਉਣਾ ਤੁਹਾਨੂੰ ਕਿ ਇਹ ਜ਼ਿੰਮੇਵਾਰੀ ਮੈਂ ਪੂਰੇ ਤਨ, ਮਨ, ਧਨ ਨਾਲ ਨਿਭਾਵਾਂਗਾ। ਜੋ ਵੀ ਅਰਬਨ ਸਟੇਟ ਦੀਆਂ ਮੁਸ਼ਕਲਾਂ ਨੇ, ਮੈਂ ਆਪਣੇ ਸਾਥੀਆਂ ਦੀ ਟੀਮ ਦੇ ਨਾਲ, ਇਹਨਾਂ ਦੇ ਖਾਸ ਕਰਕੇ ਮਨਵੀਰ ਰੰਧਾਵਾ ਜੀ ਤੇ ਡਾਕਟਰ ਬੋਪਾਰਾਏ ਜੀ ਤੇ ਜੋਬਨ ਜੀ, ਇਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਮੈਨੂੰ। ਤੇ ਉਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਸਾਡੇ ਐਮਐਲਏ ਸ਼ੈਰੀ ਜੀ ਦਾ ਸਾਨੂੰ ਥਾਪੜਾ ਵਾ ਤੇ ਸਾਡੇ ਕੋਈ ਵੀ ਕੰਮ ਇੱਥੇ ਰੁਕਣ ਦੀ ਕੋਈ ਗੁੰਜਾਇਸ਼ ਨਹੀਂ ਹੈ। ਅਸੀਂ ਵੱਧ ਚੜ੍ਹ ਕੇ ਜਿੰਨਾ ਵੀ ਸਾਡੇ ਕੋਲ ਹੋ ਸਕਦਾ ਹੈ, ਬੈਸਟ ਤੋਂ ਬੈਸਟ ਆਪਣਾ ਟਾਈਮ ਇੱਥੇ ਦੇਣ ਦੀ ਕੋਸ਼ਿਸ਼ ਕਰਾਂਗੇ, ਤਾਂ ਜੋ ਅਰਬਨ ਸਟੇਟ ਨੂੰ ਇੱਕ ਵਧੀਆ ਰਹਿਣ ਯੋਗ ਨਮੂਨੇ ਦੀ ਕਲੋਨੀ। ਕੁਝ ਕੁਝ ਸਮੱਸਿਆਵਾਂ ਉਹਨਾਂ ਨੂੰ ਅਸੀਂ ਪ੍ਰਾਇਓਰਟੀ ਤੇ ਦੱਸੀਆਂ ਨੇ ਕਿ ਕੁਝ ਸਮੱਸਿਆ ਜਿਸ ਤਰ੍ਹਾਂ ਸਫਾਈ ਹੈ ਤੇ ਕਮਿਊਨਿਟੀ ਸੈਂਟਰ ਹੈ, ਇਹਨਾਂ ਦੀਆਂ ਸਮੱਸਿਆਵਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਅਹ, ਜਿਹੜੀ ਆ ਉਹ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਇਸ ਸੰਬੰਧੀ ਆਲਰੇਡੀ ਅਸੀਂ ਇੱਕ ਲੈਟਰ ਕਲੋਨੀ ਨਿਵਾਸੀਆਂ ਵੱਲੋਂ ਸਿਗਨੇਚਰ ਹੋਇਆ ਹੋਇਆ ਹੁੱਡਾ ਦੇ ਆਫਿਸ ਤੇ ਦੇ ਦਿੱਤਾ ਹੈ, ਉਹਦੇ ਤੇ ਕੰਮ ਚੱਲ ਰਿਹਾ ਹੈ ਤੇ ਕੁਝ ਜਲਦੀ ਹੀ ਦੋ ਚਾਰ ਦਿਨਾਂ ਵਿੱਚ ਹੀ ਅਸੀਂ ਉਹਨਾਂ ਨਾਲ ਡਿਸਕਸ਼ਨ ਕਰਕੇ ਪ੍ਰਾਇਓਰਟੀ ਵਾਲੀਆਂ ਜਿਹੜੀਆਂ ਪਹਿਲਾਂ ਚੀਜ਼ਾਂ ਨੇ, ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਵਾਸੀਆਂ ਦਾ ਵੀ ਸਹਿਯੋਗ ਬਹੁਤ ਜ਼ਰੂਰੀ ਹੈ। ਸਮੱਸਿਆਵਾਂ ਤਾਂ ਹੀ ਹੱਲ ਹੋ ਸਕਦੀਆਂ ਜਦੋਂ ਅਸੀਂ ਸਾਰੇ ਉੱਠ ਕੇ ਇਕੱਠੇ ਹੋ ਕੇ ਚੱਲਾਂਗੇ। ਸੋ ਏਕਾ ਬੜਾ ਜ਼ਰੂਰੀ ਹੈ, ਜਿਹੜਾ ਅੱਜ ਦਿਸਿਆ ਵੀ ਹੈ, ਔਰ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਬਹੁਤ ਵੱਧ ਚੜ੍ਹ ਕੇ ਕਲੋਨੀ ਵਾਸੀਆਂ ਨੇ ਸਾਰਾ ਇਸ ਮੁਹਿੰਮ ਦੇ ਵਿੱਚ ਹਿੱਸਾ ਲਿਆ।